बात कुछ समझ न आए कमी का हम।
ਕੀ ਗੱਲ ਹੋ ਗਈ ਭਾਈ ਤੂੰ ਸਮਾਨ ਸਮੂਨ ਚੱਕ ਕੇ ਕਿੱਧਰ ਚੱਲਿਆ?
ਕੀ ਦੱਸਾਂ ਭਾਈ ਤੇਰੇ ਵਾਲੀ ਭੈਣ ਨੇ ਵਰਤ ਖਲਾ ਕੇ ਘਰੋਂ ਕੱਢਤੇ
ਕਿਉਂ?
ਹੋਰ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਮੈਂ ਤੈਨੂੰ ਕੀ ਦੱਸਾਂ ਮੈਂ ਤੈਨੂੰ ਬਹਿ ਕੇ ਦੱਸਣ ਵਾਲੀ ਗੱਲ ਹੈ
ਬੈਠ ਭਾਈ ਬਹਿ ਕੇ ਦੱਸ ਮੈਨੂੰ ਕੀ ਗੱਲ ਹੋਈ ਹੈ।
ਨਾ ਵੇ ਸੱਜਣਾ ਨਾ ਕਿਉਂ
ਕਿਉਂ ਹੋਰ ਰਵਾਉਣਾ ਤੂੰ ਆ ਗੱਲਾਂ ਕਰ ਕਰ ਕੇ ਵੇ ਮੇਰਾ ਖੂਨ ਮਚਾਉਣਾ ਤੂੰ।
ਭਾਈ ਮੈਨੂੰ ਸਹੀ ਸਹੀ ਗੱਲ ਦੱਸ ਕੀ ਹੋਈ ਹੈ ਆ ਬੁਝਾਰਤਾਂ ਜੀਆਂ ਮੈਨੂੰ ਨਹੀਂ ਬੁੱਝਣੀਆਂ ਆਉਂਦੀਆਂ।
औरत का चक्कर बाबू भैया औरत का चक्कर।
ਹੈਂ ਭਾਈ ਕੱਲ ਤੁਹਾਡੀ ਕਿਰਾਏਦਾਰਨੀ ਵੀ ਸਮਾਨ ਜਿਹਾ ਬਾਹਰ ਕੱਢੀ ਜਾਂਦੀ ਸੀ।
ਕਿਰਾਏਦਾਰ ਨੇ ਤਾਂ ਪੰਗੇ ਪਾਏ ਨੇ।
ਅੱਛਾ।
ਮੈਂ ਉੱਤੇ ਚੰਦ ਦੇਖਣ ਗਿਆ ਸੀਗਾ ਕੋਠੇ ਤੇ।
ਅੱਛਾ।
ਚੰਦ ਵੀ ਚੜ ਗਿਆ ਕਿ ਨਾ?
ਹਾਂ।
ਚੰਦ ਦੇਖਣ ਗਿਆ ਚੰਦ ਚੜਿਆ ਸੀਗਾ। ਉਹ ਮੈਨੂੰ ਕਹਿੰਦੀ ਰੁਕਿਓ ਭਾਜੀ ਮਾੜਾ ਜਿਹਾ।
ਅੱਛਾ।
ਮੈਂ ਉਹਦੇ ਕੋਲੇ ਖੜ ਗਿਆ।
ਹਾਂ।
ਉਹਨੇ ਬਈ ਝਾਰਨੀ ਦੇ ਵਿੱਚ ਦੀ ਨਾ ਮੇਰਾ ਮੂੰਹ ਦੇਖਿਆ।
ਹਾਂ।
ਤੇ ਮੂੰਹ ਦੇਖ ਕੇ ਮੇਰੇ ਪੈਰੀਂ ਹੱਥ ਲਾਤੇ।
ਅੱਛਾ।
ਮੈਂ ਉਹਦਾ ਸਿਰ ਪਲੋਸਤਾ। ਤੇ ਮੈਨੂੰ ਕਹਿੰਦੀ ਆ ਗੜਬੀ ਨਾਲ ਮੇਰੇ ਮੂੰਹ ਨੂੰ ਵੀ ਪਾਣੀ ਲਾ ਦੇ।
ਅੱਛਾ। ਹਾਂ।
ਮੈਂ ਭਾਈ ਉਹਦੇ ਮੂੰਹ ਨੂੰ ਪਾਣੀ ਲਾਤਾ।
ਤੈਨੂੰ ਕੀ ਲੋੜ ਸੀ?
ਨਹੀਂ ਸੁਣ ਤਾਂ ਲੈ ਉਹ ਭਾਈ ਮੈਂ ਉਹਦੇ ਮੂੰਹ ਨੂੰ ਪਾਣੀ ਲਾਤਾ।
ਹਾਂ। ਹਾਂ।
ਤੇ ਉਹਨੇ ਮੇਰੇ ਪੈਰੀਂ ਹੱਥ ਲਾਤੇ ਉਹਨੇ ਤਾਂ ਮੇਰੀ ਇੱਜ਼ਤ ਕੀਤੀ ਵਿਚਾਰੀ ਨੇ ਇਹਦੇ ਇੰਨੇ 'ਚ ਕੀ ਫਰਕ ਪੈ ਗਿਆ?
ਹਾਂ। ਹਾਂ
ਜਿਹੜਾ ਉਹ ਮੇਰੇ ਨਾਲ ਨਹੀਂ ਰਹਿੰਦਾ ਜਵਾਕ ਜਿਹਾ ਹੁੰਦਾ ਆਪਣੇ ਉਹਨੇ ਵੀਡੀਓ ਬਣਾ ਲਈ।
ਅੱਛਾ।
ਹਾਂ।
ਮੇਰੀ ਮਾਂ ਬਹੁਤ ਗੁੱਸੇ ਹੋ ਰਹੀ ਆ। ਚੱਕ ਤੇਰਾ ਸਮਾਨ ਦੁਬਾਰਾ ਤੋਂ ਨਾ ਆ ਜੀ।
ਜਵਾਕ ਤੋਂ ਨਾ ਜਾ। ਤੂੰ ਹੀ ਤਾਂ ਪੰਗੇ ਪਾਏ ਨੇ ਸਾਰੇ।
ਸਮਾਨ ਤਾਂ ਤੈਨੂੰ ਐਂ ਚੁਕਾਤਾ ਜਿਵੇਂ ਤੈਨੂੰ ਮੁੜ ਕੇ ਘਰੇ ਨਹੀਂ ਵੜਨ ਦੇਣਾ ਬਾਹਰ ਸਾਰਾ ਕੱਢ ਕੇ ਸਿੱਟ ਤਾ ਲੈ ਹੈਂ।
ਇਹ ਤਾਂ ਕਹਿੰਦੀ ਘਰੇ ਨਾ ਬੜੀ ਦੁਬਾਰੇ ਆ ਵਗ ਜਾ। ਤੇ ਗੱਲ ਸੁਣ ਤੂੰ ਮੇਰੀ ਸਾਰੀ।
ਅੱਛਾ। ਹਾਂ।
ਇਹਦੇ ਵਿੱਚ ਭਲਾ ਘਰੋਂ ਨਿਕਲਣ ਵਾਲੀ ਗੱਲ ਕੀ ਸੀ?
ਹਾਂ ਕੋਈ ਗੱਲ ਨਹੀਂ ਹਾਂ।
ਬਈ ਗੱਲ ਪਤਾ ਕੀ ਸੀ ਚੱਲ ਉਹਨੇ ਵਰਤ ਖੋਲ ਲਿਆ ਮੇਰਾ ਮੂੰਹ ਦੇਖ ਕੇ ਵਰਤ ਖੋਲ ਲਿਆ। ਇਹਦੇ ਤੇ ਕੋਈ ਵੱਡੀ ਗੱਲ ਹੈ ਹੀ ਨਹੀਂ ਸੀ ਉਹ ਮੁੰਡੇ ਨੇ ਵੀਡੀਓ ਬਣਾ ਲਈ।
ਹਾਂ।
ਤੇ ਬਈ ਮੈਂ ਘਰੇ ਆ ਕੇ ਥੱਲੇ ਆ ਕੇ ਦੱਸਿਆ ਜਦੋਂ ਵੀ ਮੈਂ ਕਿਹਾ ਚੰਦ ਤਾਂ ਚੜ ਗਿਆ।
ਹਾਂ।
ਫਿਰ ਇਹਨੇ ਵੀ ਕੀ ਕਰਿਆ ਮੇਰੇ ਵਾਲੀ ਘਰ ਵਾਲੀ ਨੇ?
ਹਾਂ।
ਉਹਨੇ ਵੀ ਭਾਈ ਝਾਰਨੀ ਦੇ ਵਿੱਚ ਦੀ ਮੇਰਾ ਮੂੰਹ ਦੇਖ ਲਿਆ ਨਾਲੇ ਪੈਰੀ ਹੱਥ ਲਾਤੇ ਤੇ ਮੈਂ ਉਹਦਾ ਵੀ ਸਿਰ ਪਲੋਸਤਾ।
ਹਾਂ ਹਾਂ।
ਤੇ ਮੈਂ ਗੜਬੀ ਫੜ ਕੇ ਉਹ ਮਤਲਬ ਜਿਵੇਂ ਉਹ ਉਹ- ਉਹਦਾ ਮੂੰਹ ਨੂੰ ਪਾਣੀ ਲਾਇਆ ਸੀ ਉਵੇਂ ਜਿਵੇਂ ਮੈਂ ਆਪਣੇ ਵਾਲੀ ਮੈਡਮ ਦੇ ਮੂੰਹ ਨੂੰ ਪਾਣੀ ਲਾਤਾ ਮੈਂ ਕਿਹਾ ਹਾਂ ਆ ਲਓ ਤੂੰ ਵੀ ਪੀ ਲੈ ਭਾਈ ਚੰਗੇ ਭਲੇ ਰੋਟੀ ਖਾਧੀ ਐ।
ਹਾਂ।
ਤੜਕੇ ਚਾਹ ਪਾਣੀ ਪੀਤੀ ਐ। ਤੇ ਉਹ ਮੁੰਡਾ ਕਿਤੇ ਮੈਨੂੰ ਪਤਾ ਨਹੀਂ ਸੀ ਵੀਡੀਓ ਬਣਾਈ ਬੈਠਾ ਉਹਨੇ ਵੀਡੀਓ ਦਿਖਾਤੀ।
ਹਾਂ।
ਕਹਿੰਦਾ ਆਈ ਭਾਪੇ ਨੇ ਕਹਿੰਦਾ ਉਤਲੀ ਆਂਟੀ ਦਾ ਵੀ ਵਰਤਾਂ ਹੀ ਤੜਵਾਇਆ।
ਹਾਂ।
ਭਾਈ ਫੇਰ ਕੀ ਹੋਣਾ ਸੀਗਾ ਤਾਂ ਲਾਗੀ ਫਕਾਰੇ ਮਾਰਨ ਬੁਰਾ ਹਾਲ।
ਉਹ ਤਾਂ ਉਹਦੇ ਘਰ ਵਾਲਾ ਹੀ ਉਹਦਾ ਵਰਤ ਖਲਾਉਂਦਾ ਤੂੰ ਕਿਉਂ ਖਲਾਇਆ?
ਘਰ ਵਾਲਾ ਤਾਂ ਬਾਹਰ ਗਿਆ ਹੋਇਆ ਸੀ ਘਰ ਵਾਲਾ ਤਾਂ ਹੈ ਹੀ ਨਹੀਂ ਸੀ ਤੇ ਇਹਨੇ ਤਾਂ ਪਤੰਦਰਨੀ ਨੇ ਉਹ ਗੀਤ ਲਾਤਾ ਲਾ ਵੀਰੇ ਦਾ, ਕਹਿੰਦੀ ਇੱਕ ਮਿਆਨ ਚ ਕਿੱਦਾਂ ਵੇ ਦੋ ਤਲਵਾਰਾਂ ਰੱਖੇਗਾ।
ਅੱਛਾ
ਇੱਕ ਮਿਆਨ ਚ ਕਿਤਾਵੇ ਦੋ ਤਲਵਾਰਾਂ ਰੱਖੇਗਾ। ਤੂੰ ਛੱਡ ਕੇ ਫੁੱਲਾਂ ਨੂੰ, ਛੱਡ ਕੇ ਫੁੱਲਾਂ ਨੂੰ ਆ ਕੇ ਕੰਡਿਆਂ ਨਾਲ ਲਖੇ ਜਿਹਨੂੰ ਵਿਆਹ ਕੇ ਲੈ ਆਏ ਬਸ ਹੁਣ ਉਹਦਾ ਬਣ ਕੇ ਰਹਿ। ਜਿਹਨੂੰ ਵਿਆਹ ਕੇ ਲੈ ਆਏ ਬਸ ਹੁਣ ਉਹਦਾ ਬਣ ਕੇ ਰਹਿ।